ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਚਾਰ ਮਾਡਲ, ਪੰਜਾਬ ਦਾ ਚੜ੍ਹਿਆ ਹੋਇਆ ਤੇ ਰੰਗ ਜਿਹੜਾ ਨਾਲ ਦਾ ਹੀ ਆ, ਕਿਤੇ ਵੀ ਕੋਈ ਟਾਂਕਾ, ਕੋਈ ਲੀਕੇਜ ਨਹੀਂ ਹੈਗੀ। ਅਸੀਂ ਇਹਨੂੰ ਕਣਕ ਦੇ ਸੀਜ਼ਨ ਤੋਂ ਪਹਿਲਾਂ ਲਿਆਏ ਸੀ। ਅਸੀਂ ਇਹਨਾਂ ਤੇ ਪੰਪ ਲਵਾਉਣਾ ਸੀ ਸਪਰੇਅ ਵਾਲਾ। ਜਦੋਂ ਸਪਰੇਅ ਵਾਲੇ ਪੰਪ ਦਾ ਪਤਾ ਕੀਤਾ ਤਾਂ ਉਹ ਕਹਿੰਦੇ ਉਹਦੇ ਤੇ ਫੋਰ ਬਾਈ ਫੋਰ ਟਰੈਕਟਰ ਚਾਹੀਦਾ, ਫੋਰ ਬਾਈ ਫੋਰ। ਫਿਰ ਅਸੀਂ ਉਹਨੂੰ ਸੇਲ ਕਰਕੇ ਫੋਰ ਬਾਈ ਫੋਰ ਲਿਆਵਾਂਗੇ। ਆਹ ਦੇਖੋ, ਹੈਰੋ ਤੇ ਵੀ ਚੱਲਿਆ ਸੀ, ਰੀਪਰ ਤੇ ਵੀ ਚਲਾ ਕੇ ਦੇਖਿਆ ਸੀ, ਉਹ ਤੇ ਵੀ ਵਧੀਆ ਚੱਲਿਆ। ਤੇ ਟਾਇਰ ਆ ਜਿਹੜੇ ਉਹ ਤਕਰੀਬਨ ਅੱਧੇ ਕੁ ਨੇ, ਅਗਲੇ ਵੀ ਤੇ ਪਿਛਲੇ ਵੀ। ਤੇ ਲਾਈਟਾਂ ਲੂਟਾਂ ਸਾਰੀਆਂ ਸਰਵਿਸ ਹੋਈ ਹੋਈ ਹੈ। ਬੈਟਰੀ ਆ ਜਿਹੜੀ ਉਹ ਨਵੀਂ ਧਰਾਈ ਹੋਈ ਹੈ, ਅਸੀਂ ਧਰਾਈ ਸੀ ਨਵੀਂ ਬਿਲਕੁਲ। ਜਿਹੜੀ ਇਹਦੀ ਡਿਮਾਂਡ ਆ ਉਹ ਢਾਈ ਲੱਖ ਰੁਪਇਆ, ਦੋ ਲੱਖ ਪੰਜਾਹ ਹਜ਼ਾਰ ਰੁਪਇਆ। ਆਹ ਦੇਖ ਲਓ ਹਾਲਤ ਸਾਰੀ, ਆ ਕੇ ਤੁਸੀਂ ਚਲਾ ਕੇ ਵਾਹ ਕੇ ਵੀ ਦੇਖ ਸਕਦੇ ਹੋ। ਹੈਰੋ ਤੇ ਤਾਂ ਅਸੀਂ ਸਾਰੇ ਖੇਤ ਹੀ ਵਾਹੇ ਸੀ ਇਹਦੇ ਨਾਲ। ਬਾਕੀ ਜਿਹੜਾ ਵੀਰ ਕੋਈ ਲੈਣਾ ਚਾਹੁੰਦਾ, ਨੰਬਰ ਹੇਠਾਂ ਲਿਖ ਦਾਂਗਾ, ਉਹਦੇ ਤੇ ਸਕਰੀਨ ਤੇ ਨੰਬਰ ਆ ਜਾਊਗਾ। ਜ਼ਿਲ੍ਹਾ ਸਾਡਾ ਪਟਿਆਲਾ ਜੀ, ਪਟਿਆਲੇ ਦੇ ਨੇੜੇ, ਪਟਿਆਲੇ ਤੋਂ ਵੀਹ ਕੁ ਕਿਲੋਮੀਟਰ ਹਰਿਆਣੇ ਵੱਲ ਨੂੰ ਸਾਡਾ ਪਿੰਡ ਹੈ। ਕੋਈ ਵੀ ਵੀਰ ਆਪਣੀ ਤਸੱਲੀ ਕਰਾ ਕੇ ਆ ਕੇ ਵਾਹ ਕੇ ਲਿਜਾ ਸਕਦਾ, ਕੋਈ ਲੀਕੇਜ ਨਹੀਂ ਹੈਗੀ। ਤੇਲ ਵੀ ਜਾਇਜ਼ ਹੀ ਖਾਂਦਾ। ਆਹ ਕੱਲ੍ਹ ਪਰਸੋਂ ਦਾ ਰੂੜੀ ਤੇ ਲਾ ਰੱਖਿਆ ਸੀ, ਰੂੜੀ ਭਰ ਰਹੇ ਸੀ। ਤੇ ਆਹ ਸੌਦਾ ਵੀ ਰੂੜੀ ਭਰਨ ਵਾਲਾ ਵਧੀਆ।